ਲੁਧਿਆਣਾ ਦੀ ਜਸਪ੍ਰੀਤ ਕੌਰ ਨੇ ਪਾਕਿਸਤਾਨ 'ਚ ਜਾ ਕੇ ਵਿਆਹ ਕਰਵਾ ਲਿਆ। ਜਸਪ੍ਰੀਤ ਕੌਰ ਨੇ ਵਿਆਹ ਤੋਂ ਪਹਿਲਾਂ ਆਪਣਾ ਧਰਮ ਤਬਦੀਲ ਕਰਦਿਆਂ ਇਸਲਾਮ ਧਰਮ ਨੂੰ ਕਬੂਲ ਕਰ ਲਿਆ ਅਤੇ ਪਾਕਿਸਤਾਨੀ ਨੌਜਵਾਨ ਨਾਲ ਵਿਆਹ ਕਰਵਾ ਲਿਆ। ਜਾਣਕਾਰੀ ਮੁਤਾਬਕ ਜਸਪ੍ਰੀਤ ਕੌਰ ਮੌਜੂਦਾ ਸਮੇਂ ਜਰਮਨੀ 'ਚ ਰਹਿ ਰਹੀ ਸੀ। ਪੰਜਾਬ ਦੇ ਲੁਧਿਆਣਾ ਦੀ ਵਾਸੀ ਭਾਰਤੀ ਮੂਲ ਦੀ ਜਸਪ੍ਰੀਤ ਕੌਰ ਹੁਣ ਧਰਮ ਤਬਦੀਲ ਕਰਕੇ ਜ਼ੈਨਬ ਬਣ ਗਈ ਹੈ ਅਤੇ ਉਸ ਦਾ ਵਿਆਹ ਅਲੀ ਅਸਰਲਾਨ ਨਾਲ ਹੋਇਆ ਹੈ। ਦੋਵਾਂ ਦੇ ਨਿਕਾਹ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਵਿਆਹ ਤੋਂ ਪਹਿਲਾਂ ਜਸਪ੍ਰੀਤ ਕੌਰ ਨੇ ਜਾਮੀਆ ਹਨਫੀਆ ਸਿਆਲਕੋਟ ਵਿਖੇ ਇਸਲਾਮ ਕਬੂਲ ਕੀਤਾ ਅਤੇ ਉੱਥੇ ਹੀ ਉਸ ਨੂੰ ਨਵਾਂ ਨਾਮ ਵੀ ਦਿੱਤਾ ਗਿਆ। ਪਾਕਿਸਤਾਨੀ ਮੀਡੀਆ ਰਿਪੋਰਟਾਂ ਮੁਤਾਬਕ ਵਿਦੇਸ਼ 'ਚ ਰਹਿਣ ਦੌਰਾਨ ਜਸਪ੍ਰੀਤ ਕੌਰ ਅਤੇ ਅਲੀ ਦੀ ਜਾਣ ਪਹਿਚਾਣ ਹੋਈ ਸੀ। ਅਸਰਲਾਨ ਨੇ ਜਸਪ੍ਰੀਤ ਕੌਰ ਨੂੰ ਪਾਕਿਸਤਾਨ ਬੁਲਾਇਆ ਅਤੇ ਉੱਥੇ ਹੀ ਉਹਨਾਂ ਨੇ ਨਿਕਾਹ ਕਰਵਾ ਲਿਆ। ਇਹ ਵੀ ਕਿਹਾ ਗਿਆ ਹੈ ਕਿ ਜਸਪ੍ਰੀਤ ਕੌਰ ਸੋਲਾਂ ਜਨਵਰੀ ਨੂੰ ਧਾਰਮਿਕ ਯਾਤਰਾ ਤੇ ਪਾਕਿਸਤਾਨ ਗਈ ਸੀ ਅਤੇ ਇਸ ਦੌਰਾਨ ਦੋਵਾਂ ਦਾ ਵਿਆਹ ਹੋ ਗਿਆ। ਜਸਪ੍ਰੀਤ ਕੌਰ, ਜਿਸ ਕੋਲ ਕਿ ਭਾਰਤੀ ਪਾਸਪੋਰਟ ਵੀ ਹੈ, ਉਸ ਨੂੰ ਪੰਦਰਾਂ ਅਪ੍ਰੈਲ ਤੱਕ ਪਾਕਿਸਤਾਨ 'ਚ ਸਿੰਗਲ ਐਂਟਰੀ ਵੀਜ਼ਾ ਦਿੱਤਾ ਗਿਆ ਸੀ। ਦੱਸੀਏ ਕਿ ਇਸ ਤੋਂ ਕੁਝ ਮਹੀਨੇ ਪਹਿਲਾਂ ਹੀ ਭਾਰਤ ਦੀ ਰਹਿਣ ਵਾਲੀ ਅੰਜੂ ਨਾਂ ਦੀ ਲੜਕੀ ਨੂੰ ਪਾਕਿਸਤਾਨ ਦੇ ਰਹਿਣ ਵਾਲੇ ਨਸਰੁੱਲਾ ਨਾਲ ਪਿਆਰ ਹੋ ਗਿਆ ਸੀ ਅਤੇ ਉਹ ਆਪਣਾ ਘਰ ਛੱਡ ਕੇ ਪਾਕਿਸਤਾਨ ਚਲੀ ਗਈ ਸੀ। ਇਸ ਦੌਰਾਨ ਅੰਜੂ ਦੀਆਂ ਨਸਰੁੱਲਾ ਨਾਲ ਕਈ ਫੋਟੋਆਂ ਵੀ ਵਾਇਰਲ ਹੋਈਆਂ ਸੀ, ਜਿਸ ਤੋਂ ਬਾਅਦ ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਅਤੇ ਹੁਣ ਸਿੱਖ ਲੜਕੀ ਜਸਪ੍ਰੀਤ ਕੌਰ ਨੇ ਸਰਹੱਦ ਪਾਰ ਕਰਕੇ ਅਲੀ ਅਸਰਲਾਨ ਨਾਲ ਵਿਆਹ ਕਰਵਾ ਲਿਆ ਹੈ। Bureau report, Central Punjab T V.